ਬਰਸਾਤ ਦੀ ਟਾਈਮ 'ਚ ਵੀਰ ਕਰੰਟ ਹਰ ਜਗ੍ਹਾ ਆਉਂਦਾ। ਆਹ ਬਲਦ ਨੂੰ ਕਰੰਟ ਲੱਗ ਗਿਆ। ਆਹ ਦੇਖ ਲਓ, ਇੱਥੇ ਆ ਚੰਗਿਆੜੇ ਕੱਢ ਕੇ ਆ ਡਿੱਗ ਗਿਆ ਇੱਥੇ। ਦੇਖੋ, ਜਾਨਵਰ ਵੀ ਜਾਨਵਰ ਦੀ ਹ- ਮਦਦ ਕਰਦਾ। ਆ ਦੂਸਰੇ ਨੇ ਬਲਦ ਨੇ ਕੁਦਰਤੀ ਆ ਕੇ ਦੂਰੋਂ ਸਿੰਗ ਮਾਰਨਾ, ਕੱਢ ਕੇ ਪਰੇ ਮਾਰਨਾ ਇਹਨੂੰ। ਦੇਖ ਲਓ, ਇਨਸਾਨ ਨੂੰ ਵੀ ਸੋਚਣਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਹੈ। ਆਹ ਦੇ ਉਧਰੋਂ ਪਰਲੇ ਪਾਸੇ ਗਿੱਲੇ 'ਚ ਕਰੰਟ ਆ ਦੇ ਪਰਿਓਂ। ਆ ਘੁੰਮ ਕੇ ਦੇਖੋ, ਇਹਨੇ ਉਹ ਪਰਲੇ ਪਾਸਿਓਂ ਚੱਕ ਕੇ ਆ ਸਿੰਗ ਜਿਹਾ ਮਾਰ ਕੇ ਉਹ ਪਰੇ ਕੱਢਤਾ ਉਹਨੂੰ। ਇੱਥੇ ਕਰ- ਬਰਸਾਤ ਦੀ ਟਾਈਮ 'ਚ ਵੀਰ ਕਰੰਟ ਹਰ ਜਗ੍ਹਾ ਆਉਂਦਾ। ਆਹ ਬਲਦ ਨੂੰ ਕਰੰਟ ਲੱਗ ਗਿਆ। ਆਹ ਦੇਖ ਲਓ, ਇੱਥੇ ਆ ਚੰਗਿਆੜੇ ਕੱਢ ਕੇ ਆ ਡਿੱਗ ਗਿਆ ਇੱਥੇ। ਦੇਖੋ, ਜਾਨਵਰ ਵੀ ਜਾਨਵਰ ਦੀ ਹ- ਮਦਦ ਕਰਦਾ। ਆ ਦੂਸਰੇ ਨੇ ਬਲਦ ਨੇ ਕੁਦਰਤੀ ਆ ਕੇ ਦੂਰੋਂ ਸਿੰਗ ਮਾਰਨਾ, ਕੱਢ ਕੇ ਪਰੇ ਮਾਰਨਾ ਇਹਨੂੰ। ਦੇਖ ਲਓ, ਇਨਸਾਨ ਨੂੰ ਵੀ ਸੋਚਣਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਹੈ। ਆਹ ਦੇ ਉਧਰੋਂ ਪਰਲੇ ਪਾਸੇ ਗਿੱਲੇ 'ਚ ਕਰੰਟ ਆ ਦੇ ਪਰਿਓਂ। ਆ ਘੁੰਮ ਕੇ ਦੇਖੋ, ਇਹਨੇ ਉਹ ਪਰਲੇ ਪਾਸਿਓਂ ਚੱਕ ਕੇ ਆ ਸਿੰਗ ਜਿਹਾ ਮਾਰ ਕੇ ਉਹ ਪਰੇ ਕੱਢਤਾ ਉਹਨੂੰ। ਇੱਥੇ।